ਹਾਂਜੀ ਸਰਪੰਚ ਸਾਹਿਬ, ਕੀ ਨਾਮ ਆ, ਕੀ ਗੱਲਬਾਤ ਹੋਈ ਆ?
ਮੈਂ ਸੁਖਚੈਨ ਸਿੰਘ, ਸਰਪੰਚ ਉਗਰੂਪੁਰ ਤੋਂ। ਪ੍ਰਵਾਸੀ ਹਰ ਸਾਲ ਆਉਂਦੇ ਆ, ਬੈਠਦੇ ਆ ਕੇ ਆਲੂਆਂ ਦੀ ਚੁਗਾਈ ਵਾਸਤੇ ਆਉਂਦੇ ਆ। ਉਗਰੂਪੁਰ ਤੇ ਗਿੱਲਾਂ ਦੀ ਹੱਦ ਤੇ ਚੁਗਾਈ ਕਰ ਰਹੇ ਬੱਚੇ ਖੇਡਦੇ ਖੇਡਦੇ ਥੋੜਾ ਪਰੇ ਚਲੇ ਗਏ। ਅਵਾਰਾ ਕੁੱਤਿਆਂ ਨੇ ਬੱਚੇ ਨੂੰ ਪੂਰਾ ਨੋਚ ਲਿਆ, ਹਰ ਇੱਕ ਸਰੀਰ ਤੇ, ਜਿਹੜਾ ਸਿਰ ਤੋਂ ਲੱਤਾਂ ਦੇ, ਬਾਹਾਂ ਤੇ। ਤੇ ਤੁਰੰਤ ਇਹਨੂੰ ਸਰਕਾਰੀ ਹਸਪੀਟਲ ਲਿਆਂਦਾ ਗਿਆ। ਫਸਟ ਏਡ ਇਹਨਾਂ ਨੇ ਕੀਤਾ ਜੋ ਵੀ ਕੀਤਾ, ਬਟ ਇੱਥੇ ਕੋਈ ਡਾਕਟਰਾਂ ਦੀ ਘਾਟ ਹੋਣ ਕਾਰਨ ਇਹਨਾਂ ਕਪੂਰਥਲੇ ਰੈਫਰ ਕਰਤਾ ਵੀ ਸਾਡੇ ਕੋਲ ਡਾਕਟਰ ਹੈ ਨਹੀਂਗੇ, ਪ੍ਰਬੰਧ ਹੈ ਨਹੀਂਗਾ, ਤੁਸੀਂ ਕਪੂਰਥਲੇ ਲੈ ਜਾਓ। ਬੱਚੇ ਨੂੰ ਬੱਚੇ ਦੇ ਹਾਲਾਤ ਨਾਲ ਕੀਤਾ ਜੋ ਉਹਦਾ ਇਲਾਜ ਸੀ ਇਹਨਾਂ ਕੀਤਾ ਡਾਕਟਰਾਂ ਨੇ।
ਕੀ ਹਾਲਾਤ ਆ ਬੱਚੇ ਦੇ ਹੁਣ ਮੌਜੂਦਾ?
ਅੱਗੇ ਇਹਨਾਂ ਨੇ ਫਿਰ ਪਰਚੀ ਬਣਾ ਕੇ ਤੇ ਕਪੂਰਥਲੇ ਹਸਪੀਟਲ ਰੈਫਰ ਕਰਤਾ।
ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਦੀ 10 ਸਾਲ ਉਮਰ ਸੀ।
ਕਿੰਨੇ ਮਾਂ ਪਿਓ ਨਾਲ?
ਨਾਮ ਨੂੰ
ਹਾਂ, ਉਹਦਾ ਪਿਓ ਨਾਲ ਆ, ਵਿਨੋਦ ਉਹਦੇ ਪਿਓ ਦਾ ਨਾਮ ਆ।
ਬੱਚੇ ਦਾ ਕੀ ਨਾਮ ਸੀ?
ਬੱਚੇ ਦਾ ਨਾਮ ਮੀਰਾ ਸੀ।
ਕੁੜੀ ਸੀ ਮੁੰਡਾ?
ਕੁੜੀ ਸੀ।
ਕੀ ਮੰਗ ਕਰਦੇ ਕੋਈ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਸਾਡਾ ਸੁਲਤਾਨਪੁਰ ਲੋਧੀ ਹਸਪੀਟਲ ਗੁਰੂ ਕੀ ਨਗਰੀ ਆ, ਇੰਨੀ ਇੱਥੇ ਮਸ਼ੀਨਰੀ, ਡਾਕਟਰਾਂ ਦਾ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਕੋਈ ਗਾਂਹ ਰੈਫਰ ਨਾ ਕੀਤਾ। ਅਗਲਾ ਉਮੀਦ ਲੈ ਕੇ ਆਉਂਦਾ ਕਿ ਮੈਂ ਬੱਚੇ ਦਾ ਇਲਾਜ ਕਰਾਉਣਾ, ਇੱਥੇ ਪੂਰਾ ਡਾਕਟਰਾਂ ਦਾ ਪ੍ਰਬੰਧ ਹੋਵੇ, ਮੈਡੀਸਨ ਦਾ ਹੋਵੇ ਤਾਂ ਇਲਾਜ ਇੱਥੇ ਹੋਵੇ, ਗਾਂਹ ਕਿਸੇ ਨੂੰ ਰੈਫਰ ਨਾ ਕੀਤਾ ਜਾਵੇ।
ਕਿੰਨੀ ਕੁ ਗਿਣਤੀ ਆ ਉੱਥੇ ਕੁੱਤਿਆਂ ਦੀ, ਅਵਾਰਾ ਕੁੱਤੇ?
ਅਵਾਰਾ ਕੁੱਤਿਆਂ ਦੀ ਬਹੁਤ ਗਿਣਤੀ ਹੈ, ਬੇਤਹਾਸ਼ਾ ਗਿਣਤੀ, ਕਈਆਂ ਨੂੰ ਵੱਢਦੇ ਆ, ਕਈ ਲੋਕ ਭੱਜ ਕੇ ਜਾਨ ਬਚਾ ਲੈਂਦੇ। ਸਰਕਾਰ ਨੂੰ ਉਹਦੇ ਵਾਸਤੇ ਚਾਹੀਦਾ ਕਿ ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ।
ਇਹਨਾਂ ਦੇ ਸੰਬੰਧ ਵਿੱਚ ਵੀ ਕੋਈ ਤੁਸੀਂ ਅੱਗੇ ਲਿਖਤੀ ਜਾਂ ਸ਼ਿਕਾਇਤ ਜਾਂ ਕਿਸੇ ਤੱਕ ਪਹੁੰਚ ਕੀਤੀ?
ਨਹੀਂ, ਪਹੁੰਚ ਨਹੀਂ। ਜਦੋਂ ਇਹਨਾਂ ਨਾਲ ਗੱਲ ਕਰੀਦੀ, ਉਹ ਕਹਿੰਦੇ ਵੀ ਸਰਕਾਰ ਨੇ ਕੁੱਤੇ ਮਾਰਨ ਦੇ ਪਹਿਲਾਂ ਕੁੱਤਿਆਂ ਨੂੰ ਦਵਾਈ ਪਾਉਂਦੇ ਨੇ, ਮਾਰ ਦਿੰਦੇ। ਹੁਣ ਕਹਿੰਦੇ ਸਰਕਾਰ ਨੇ ਮਨਾਹੀ ਕੀਤੀ ਹੋਈ ਆ ਵੀ ਕੋਈ ਨਹੀਂ ਹੱਲ ਕਰ ਸਕਦੇ ਅਸੀਂ। ਆਵਾਰਾ ਕੁੱਤੇ, ਹਲਕੇ ਕੁੱਤੇ ਵੀ ਤੁਰੇ ਫਿਰਦੇ ਆ, ਲੋਕੀ ਆਪਦੀ ਜਾਨ ਬਚਾਉਂਦੇ ਆ, ਪਰ ਸਰਕਾਰ ਨੂੰ ਇਹਦੇ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ।
ਡਾਕਟਰ ਪੁਨੀਤ ਕੌਰ ਹੈ। ਮੈਂ ਇਸ ਵਕਤ ਐਸਡੀਐਚ ਸੁਲਤਾਨਪੁਰ ਲੋਧੀ ਦੀ ਐਮਰਜੈਂਸੀ ਦੇ ਵਿੱਚ ਮੇਰੀ ਡਿਊਟੀ ਹੈ, ਪੋਸਟਡ ਹਾਂ ਮੈਂ ਉੱਥੇ। ਤੇ ਸਾਡੇ ਕੋਲ ਦੋ ਬੱਚੇ ਆਏ ਨੇ, ਦੋਨੋਂ ਹੀ ਸੀਵੀਅਰ ਡੌਗ ਬਾਈਟਸ ਦੇ ਨਾਲ ਆਏ ਹੈਗੇ ਆ, ਗ੍ਰੇਡ 4 ਇੰਜਰੀ ਹੀ ਜਿਹਨੂੰ ਕਹਿੰਦੇ ਹੈਗੇ ਆ। ਔਰ ਦੋਨਾਂ ਬੱਚਿਆਂ ਨੂੰ ਹੀ ਫਸਟ ਏਡ ਦੇ ਕੇ ਆਪਾਂ ਰੈਫਰ ਕਰ ਦਿੱਤਾ ਹੈ ਅੱਗੇ ਹਾਇਰ ਸੈਂਟਰ।
ਕੀ ਨਾਮ ਆ ਬੱਚੇ ਦਾ?
ਇੱਕ ਬੱਚਾ ਤਾਂ ਬੱਚੀ ਇੱਕ ਬੇਬੀ ਗਰਲ ਹੈਗੀ ਆ, ਮੀਰਾ, ਡਾਟਰ ਆਫ ਵਿਨੋਦ ਹੈ। ਔਰ ਦੋਨਾਂ ਬੱਚਿਆਂ ਨੂੰ ਹੀ ਫਸਟ ਏਡ ਦੇ ਕੇ ਆਪਾਂ ਰੈਫਰ ਕਰ ਦਿੱਤਾ ਹੈ ਅੱਗੇ ਹਾਇਰ ਸੈਂਟਰ।
ਕੀ ਨਾਮ ਆ ਬੱਚੇ ਦਾ?
ਇੱਕ ਬੱਚਾ ਤਾਂ ਬੱਚੀ ਇੱਕ ਬੇਬੀ ਗਰਲ ਹੈਗੀ ਆ, ਮੀਰਾ, ਡਾਟਰ ਆਫ ਵਿਨੋਦ ਹੈ। ਔਰ ਉਹ ਬਿਹਾਰ ਦੇ ਹੈਗੇ ਨੇ, ਵੈਸੇ ਉਗਰੂਪੁਰ ਡਿਸਟ੍ਰਿਕਟ ਦੇ ਹੈਗੇ ਨੇ। ਫਿਲਹਾਲ ਇੱਥੇ ਡੱਲੇ ਰੁਕੇ ਹੋਏ ਸੀਗੇ। ਔਰ ਦੂਸਰੇ ਜਿਹੜਾ ਹੈਗਾ ਉਹ ਬੇਬੀ ਬॉय ਆਇਆ ਹੈ ਆਪਣੇ ਕੋਲ, ਕਾਰਤਿਕ ਨਾਮ ਹੈ ਉਹਦਾ, ਉਹ ਇੱਥੋਂ ਮਹਿਤਮਾਵਾਲ ਦੇ ਹੈਗੇ।
ਕਿੰਨੀ ਕੁ ਉਮਰ ਦੋਵਾਂ ਦੀ?
ਬੱਚੀ ਦੀ ਉਮਰ 6 ਤੋਂ 7 ਸਾਲ ਹੈ ਔਰ ਬੱਚਾ ਜਿਹੜਾ ਹੈਗਾ ਉਹਦੀ ਉਮਰ 3 ਸਾਲ ਹੈ।
ਸੀਰੀਅਸ ਦੋਨੇ ਬੱਚੇ ਜਿਹੜੇ ਰੈਫਰ ਕਰਤੇ?
ਹਾਂਜੀ, ਜਿਹੜੀ ਮੀਰਾ ਹੈਗੀ ਹੈ ਬੱਚੀ ਹੈ ਜਿਹੜੀ, ਉਹ ਤਾਂ ਕਾਫੀ ਸਿਕ ਹੈ, ਉਹਨੂੰ ਅੱਗੇ ਰੈਫਰ ਕਰ ਦਿੱਤਾ ਹੈ। ਜਿਹੜਾ ਬੱਚਾ ਹੈ ਉਹਦੇ ਵੀ ਇੰਜਰੀ ਜ਼ਿਆਦਾ ਹੈਗੀ, ਉਹਨੂੰ ਵੀ ਰੈਫਰ ਕੀਤਾ, ਬਟ ਚਲੋ ਉਹ ਖਤਰੇ ਤੋਂ ਬਾਹਰ ਹੈ।